ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਸਾਰਿਆਂ ਦਾ ਸਵਾਗਤ ਹੈ ਇੱਕ ਵਾਰੀ ਫੇਰ ਤੋਂ ਆਪਣੇ ਚੈਨਲ Bhagat Nursery ਤੇ। ਅੱਜ ਗੱਲ ਕਰਦੇ ਹਾਂ ਗਰਮੀ ਦੀਆਂ ਸਬਜ਼ੀਆਂ ਬਾਰੇ। ਆਪਣੀ ਨਰਸਰੀ ਦੇ ਉੱਤੇ ਗਰਮੀ ਦੀਆਂ ਹਰੇਕ ਤਰ੍ਹਾਂ ਦੀਆਂ ਸਬਜ਼ੀਆਂ ਦੀਆਂ ਵੱਲਾਂ ਤਿਆਰ ਨੇ। ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਵੱਲ ਦੀ ਜ਼ਰੂਰਤ ਹੋਵੇ, ਉਹ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਚਾਲੀ ਤੇਰਾਂ ਪੰਜ ਸੋਲਾਂ। ਤੇ ਇੱਕ ਵਾਰੀ ਤੁਹਾਨੂੰ ਵੱਲਾਂ ਦਿਖਾਉਣੇ ਆ, ਵੱਲਾਂ ਕਿਵੇਂ ਦੀਆਂ ਨੇ ਆਪਣੇ ਕੋਲ ਜਿਹੜੀਆਂ ਤਿਆਰ ਕੀਤੀਆਂ ਹੋਈਆਂ। ਆਜੋ ਜੀ, ਵਿਖਾਉਣੇ ਤੁਹਾਨੂੰ ਵੱਲਾਂ। ਆਹ ਵੇਖੋ ਜੀ, ਜਿਹੜੀਆਂ ਤਿਆਰ ਕੀਤੀਆਂ ਹੋਈਆਂ ਵੱਲਾਂ। ਜੇ ਗੱਲ ਕਰੀਏ ਆਪਾਂ ਬੀਆਂ ਦੀ, ਬੀਜ ਜਿੰਨੇ ਵੀ ਆਪਾਂ ਵੱਲਾਂ ਦੇ ਵਿੱਚ ਆਪਾਂ ਵਰਤੇ ਹੋਏ ਆ, ਸਾਰੇ ਹਾਈਬ੍ਰਿਡ ਬੀਜ ਵਰਤੇ ਹੋਏ ਨੇ, ਜਿਹੜੇ ਕਿ ਵੱਡੇ ਪੱਧਰ ਤੇ ਲੱਗਦੇ ਆ। ਠੀਕ ਹੈ ਜੀ, ਆਜੋ ਤੁਹਾਨੂੰ ਵਿਖਾਉਣੇ ਆ। ਜਿੰਨੇ ਵੀ ਬੀਜ ਹੋਣਗੇ ਸਾਰੇ ਹਾਈਬ੍ਰਿਡ ਨੇ। ਠੀਕ ਹੈ ਜੀ। ਤੇ ਜੇ ਕਿਸੇ ਮੇਰੇ ਵੀਰ ਨੇ ਵੱਡੇ ਪੱਧਰ ਤੇ ਲਾਉਣੀ ਹੋਵੇ, ਜਿਵੇਂ ਕਿ ਸਿੱਧੀ ਸਾਡੇ ਕੋਲ ਲਿਜਾ ਕੇ ਸਿੱਧੀ ਟਰਾਂਸਪਲਾਂਟ ਕਰਨੀ ਹੋਵੇ, ਉਹਦੀ ਸਹੂਲਤ ਵੀ ਆਪਣੇ ਕੋਲ ਹੈਗੀ ਏ। ਠੀਕ ਹੈ ਜੀ। ਉਹ ਮੇਰਾ ਵੀਰ ਆਪਦਾ ਕਰੇਟ ਲੈ ਕੇ ਆ ਜੇ, ਕਰੇਟਾਂ ਦੇ ਵਿੱਚ ਅਸੀਂ ਭਰ ਕੇ ਤੁਸੀਂ ਆਪਦਾ ਜੋ ਵੀ ਹੈ ਆਪਾਂ ਗੱਲਬਾਤ ਕਰਕੇ ਤੇ ਆਪਾਂ ਨੂੰ ਦੇ ਦਿਆਂਗੇ। ਆਜੋ ਤੁਹਾਨੂੰ ਵਿਖਾਉਣੇ ਆ। ਬੀਜ ਆਪਾਂ ਬੀਜੇ ਹੋਏ ਆ, ਜਿਵੇਂ ਤੋਰੀ ਬੀਜੀ ਆਪਾਂ ਵੀ ਐਨ ਆਰ ਕੰਪਨੀ ਦੀ, ਠੀਕ ਆ ਜੀ। ਕੱਦੂ ਜਿਵੇਂ ਆ ਬਾਇਓਸੀਡ ਦਾ, ਕਰੇਲਾ ਜਿਹੜਾ ਆਪਾਂ ਸਿੰਜੈਂਟਾ ਕੰਪਨੀ ਦਾ, ਠੀਕ ਹੈ ਜੀ, ਰਾਸ਼ੀ ਕੰਪਨੀ ਦਾ। ਮਤਲਬ ਜਿੰਨੇ ਵੀ ਬੀਜ ਬੀਜੇ ਹੋਏ ਆ ਸਾਰੇ ਹੀ ਹਾਈਬ੍ਰਿਡ ਬੀਜ ਨੇ। ਠੀਕ ਹੈ ਜੀ। ਕੁਆਲਿਟੀ ਵੱਲੋਂ ਸਾਡੀ ਬਿਲਕੁਲ ਗਰੰਟੀ ਹੈ ਜੀ। ਕੁਆਲਿਟੀ ਨਾਲ ਕੋਈ ਅਸੀਂ ਕੰਪਰੋਮਾਈਜ਼ ਨਹੀਂ ਕਰਦੇ ਹੁੰਦੇ, ਨਾ ਤਾਂ ਅੱਗੇ ਕੀਤਾ ਹੈ ਤੇ ਨਾ ਹੀ ਕਰਨਾ ਹੈ ਆਪਾਂ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।